ਇੱਥੇ ਜਿਹੜੇ ਸ਼ੂਜ਼ ਉਤਾਰ ਕੇ ਫੇਰ ਜਾਣਾ ਅੰਦਰ। ਦੇਖੋ, ਗੋਰੇ ਵੀ ਇੱਧਰ ਸ਼ੂਜ਼ ਉਤਾਰ ਕੇ ਅੰਦਰ ਜਾਂਦੇ ਪਏ ਹੈਗੇ। ਤਾਂ ਦਿਖਾਵਾਂਗੇ ਤੁਹਾਨੂੰ ਅੰਦਰ ਦਾ ਵੀ ਵਿਊ, ਅੰਦਰੋਂ ਇਹ ਕਿੱਦਾਂ ਦਾ ਦੇਖਣ ਨੂੰ ਲੱਗਦਾ ਮੰਦਿਰ। ਤਾਂ ਕਾਫੀ ਜ਼ਿਆਦਾ ਟੂਰਿਸਟ ਪਲੇਸ ਆ, ਕਾਫੀ ਜ਼ਿਆਦਾ ਜਿਹੜਾ ਰਸ ਹੈਗਾ। ਤਾਂ ਟਾਈਮ ਤੋਂ time, step by step ਆਪਾਂ ਅੱਗੇ ਵਧੀ ਜਾਵਾਂਗੇ। ਤਾਂ ਕੈਮਰਾ ਵੀ ਅਜੇ ਸਾਡਾ ਕੁਝ ਸਹੀ ਤਰੀਕੇ ਦੇ ਨਾਲ ਕੈਚ ਨਹੀਂ ਕਰ ਪਾਉਣ ਡਿਆ। ਤਾਂ ਮਿਲ ਗਈ ਆ ਜਗ੍ਹਾ ਸਾਨੂੰ, ਤਾਂ ਚੱਲਦੇ ਹਾਂ ਆਪਾਂ ਅੰਦਰ। ਤਾਂ ਸੌਰੀ, ਥੋੜ੍ਹਾ ਆਪਾਂ ਪਿੱਛੋਂ ਕਰਾਂਗੇ। ਤਾਂ ਇੱਥੇ ਬੈਠ ਕੇ ਆਰਾਮ ਨਾਲ ਆਪਾਂ ਕਰਦੇ ਹਾਂ ਕੈਪਚਰ। ਤਾਂ ਇਹ ਆ ਕੁਝ ਅੰਦਰੋਂ ਮੰਦਿਰ ਹੈ। ਤਾਂ ਬੁੱਧ ਧਰਮ ਦਾ ਇੱਦਾਂ ਜਿਹੜੀ ਆ ਇੱਥੇ ਪ੍ਰੇਅਰ ਕੀਤੀ ਜਾਣ ਡਈ ਹੈਗੀ।
Burning the incense stick is not necessary. So if you want to worship in pagoda, just come here and worship.
ਤਾਂ ਜਿਵੇਂ
Because it is from our previous
ਆਪਾਂ ਚਰਚ ਵਿੱਚ ਵੀ ਕਈ ਜ਼ਿਆਦਾਤਰ ਵੇਖਦੇ ਹਾਂ ਕੈਂਡਲ ਜਲਾਉਂਦੇ ਹੈਗੇ। ਕੈਂਡਲ ਕੋਈ ਸਾਡੇ ਮਾਇਨੇ ਨਹੀਂ ਰੱਖਦੇ ਵੈਸੇ, ਤਾਂ ਕੁਝ ਚਰਚ ਆ ਜਿਹੜੇ ਕੈਂਡਲ ਜਲਾਉਂਦੇ ਆ। ਤਾਂ ਉਵੇਂ ਹੀ ਇੱਥੇ ਵੱਡੀਆਂ ਜਿਹੜੀਆਂ ਕੈਂਡਲਾਂ ਉਹ ਲਾਈਆਂ ਗਈਆਂ। ਇਹ ਦੋਨੋਂ ਕੈਂਡਲਾਂ ਵਾ ਲੱਗੀਆਂ ਹੋਈਆਂ ਵਾ। ਆ ਇੱਧਰ ਵੀ ਕੈਂਡਲ ਛੋਟੀਆਂ ਵਿੱਚ ਆ, ਸਾਈਡਾਂ ਤੇ ਦੋ ਵੱਡੀਆਂ।
This no Buddhist temple, Buddhist monk stay here.
ਤੇ ਇਹ ਸਾਹਮਣੇ ਆ ਜਿਹੜਾ ਬੁੱਧ ਦਾ ਸਟੈਚੂ ਬਣਾਏ ਆ ਬੁੱਧ ਦੇ। ਬਾਕੀ ਕੁਝ ਲੋਕ ਲਾਗੇ ਲਾਗੇ ਜਿਹੜੇ ਹੈਗੇ ਉਹ ਪ੍ਰੇਅਰ ਕਰਦੇ ਪਏ ਨੇ।
Lady train the
ਇੱਧਰ ਦੇਖੋ ਅਗਰਬੱਤੀਆਂ।
Have uh, blessing from her. So when there is come you can look at the
ਤਾਂ ਇੱਥੇ ਕੈਪ ਪਾ ਕੇ ਨਹੀਂ ਆ ਸਕਦੇ ਤੁਸੀਂ, ਕੈਪ ਉਤਾਰ ਕੇ ਇਹਦੀ ਜਿਹੜੀ ਐਂਟਰੀ ਆ ਉਹ ਹੈਗੀ। ਤਾਂ ਆ ਇੱਥੇ ਬਾਕੀ ਲੋਕ ਜਿਹੜੇ ਪੈਸਾ ਚੜਾ ਕੇ ਜਾਂਦੇ ਆ ਉਹ ਆ। ਤਾਂ ਫਲ ਫਰੂਟ ਵੀ ਚੜਾਉਂਦੇ ਹੈਗੇ। ਇੱਥੇ ਦੇਖੋ, ਫਲ ਫਰੂਟ ਵੀ ਚੜ੍ਹਦਾ ਵਾ।
Uh, each, each day is uh, had a colorful this is
ਤਾਂ ਦੇਖ ਸਕਦੇ ਹੋ, ਇਹ ਹਰ ਇੱਕ ਨੂੰ ਵੱਖਰਾ ਵੱਖਰਾ ਜਿਹੜੇ ਉਹ ਚੜਾਏ ਆ ਇਹਨਾਂ ਨੇ। ਦੇਖੋ, ਪੈਸੇ ਚੜਾਏ ਆ, ਨਾਲ ਫੁੱਲ ਫਲ ਆ, ਕਲੀਆਂ ਵੇਖੋ, ਕਲੀਆਂ ਟਾਈਪ ਦੀਆਂ ਐਵੇਂ ਹੈਗਾ। ਤਾਂ ਇਹ ਸਭ ਤੋਂ ਪੁਰਾਣਾ ਮੰਦਿਰ ਹੈਗਾ ਤੇ ਇਹਦੀ ਸ਼ੁਰੂਆਤ ਆ ਜਿਹੜੀ ਹੈਗੀ ਤੇਰਾਂ ਸੌ ਬਹੱਤਰ ਈਸਵੀ ਦੇ ਵਿੱਚ ਜਿਹੜਾ ਇਹ ਮੰਦਿਰ ਆ ਬਣਿਆ ਸੀਗਾ। ਸਭ ਤੋਂ Cambodia ਦੇ ਵਿੱਚ ਪੁਰਾਣਾ ਮੰਦਿਰ ਇਹੀ ਹੈਗਾ। ਦੇਖੋ, ਬਾਕੀ ਇੱਧਰ ਵੀ ਕੁਝ ਬੁੱਧ ਦੀਆਂ ਤਸਵੀਰਾਂ ਲੱਗੀਆਂ। ਆਂਦੇ ਇੱਕ ਬੁੱਧ ਇਸ ਤਰ੍ਹਾਂ ਦਾ ਵਿਅਕਤੀ ਸੀ ਕਿ ਜਿਹਨੇ ਰੱਬ ਨੂੰ ਪਾਇਆ। ਤਾਂ ਰੱਬ ਨੂੰ ਪਾਉਣ ਵਾਸਤੇ ਇਹਨੂੰ ਕਾਫੀ ਹੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪਿਆ ਸੀ। ਤਾਂ ਆਹ ਦੇਖੋ, ਕੁਝ ਇਸ ਤਰ੍ਹਾਂ ਦਾ ਵੀ ਸਟੈਚੂ ਹੈਗਾ ਇੱਧਰ ਬਾਹਰ ਲੱਗਾ, ਬਾਕੀ ਉਹ ਵੀ ਆ ਇੱਧਰਲੀ ਸਾਈਡ ਵੀ। ਤਾਂ ਇੱਥੋਂ ਮੇਰੇ ਖਿਆਲ ਨਾਲ ਫਲ ਫਰੂਟ ਵਾਸਤੇ ਜਿਹੜੀ ਤੁਸੀਂ ਆਪਣੇ ਪਲੇਟ ਚਾਹੇ ਬੋਲ ਇੱਥੋਂ ਲੈ ਸਕਦੇ ਹੋਗੇ। ਆਪਣੇ ਡਿਸ਼ ਪੂਰੀ ਤਿਆਰ ਕਰਕੇ ਇੱਥੋਂ ਜਿਹੜੀ ਅੰਦਰ ਮੰਦਰ ਤੇ ਅੰਦਰ ਕਰ ਸਕਦੇ ਹੋਗੇ। ਤਾਂ ਕਾਫੀ ਵਧੀਆ ਵੇਖਣ ਨੂੰ। ਤਾਂ ਇੱਧਰ ਮੌਲੀ ਟਾਈਪ ਦਾ ਕੁਝ ਉੱਨ ਦੇ ਪਏ ਹੈਗੇ। ਤਾਂ ਮੌਲੀ ਵੀ ਮੇਰੇ ਖਿਆਲ ਨਾਲ ਅੰਦਰ ਸਾਹਿਬ ਚੜਾਉਂਦੇ ਹੋਣ, ਇਹ ਅੰਦਰ ਚੜਾਉਣ ਵਾਸਤੇ ਹੋਏਗੀ ਮੌਲੀ। ਤਾਂ ਇੱਥੇ ਵੀ ਪੂਜਾ ਹੋਣ ਡਈ ਹੈਗੀ ਤੇ ਇੱਧਰਲੀ ਸਾਈਡ ਪੂਜਾ ਹੋਣ ਡਈ ਹੈਗੀ ਬੁੱਧ ਦੀ। ਆਹ ਵੇਖੋ, ਅਗਰਬੱਤੀਆਂ ਜਿਹੜੀਆਂ ਉਹ ਜਗਾਈਆਂ ਜਾਂਦੀਆਂ, ਇਹਨਾਂ ਨੇ ਵੀ ਅਗਰਬੱਤੀਆਂ ਹੱਥ ਵਿੱਚ ਫੜੀਆਂ, ਇੱਧਰ ਵੀ ਇਹਨਾਂ ਨੇ ਵੀ। ਕਾਫੀ ਵਧੀਆ ਵਿੱਚ ਆ। ਤਾਂ ਆਪਾਂ ਚੱਲਦੇ ਹਾਂ ਜਿੱਥੇ ਆਪਾਂ ਸ਼ੂਜ਼ ਉਤਾਰੇ ਹੈਗੇ, ਉੱਧਰ ਚੱਲਦੇ ਆਂਗੇ। ਆਹ ਦੇਖੋ, ਇੱਥੇ ਵੀ ਅਗਰਬੱਤੀਆਂ ਲਾਈਆਂ ਸਾਰੀ। ਚੱਲਦੇ ਹਾਂ ਆਪਾਂ ਜਿੱਥੇ ਆਪਾਂ ਆਪਣੇ ਬੂਟ ਉਤਾਰੇ ਹੈਗੇ, ਬੂਟ ਪਾ ਕੇ ਤਾਂ ਹੋਰ ਤੁਹਾਨੂੰ ਅੱਗੇ ਜਿਹੜਾ ਵਿਊ ਆ ਮੰਦਿਰ ਦਾ ਉਹ ਦਿਖਾਵਾਂਗੇ। ਇਹ ਆਪਾਂ ਅੰਦਰ ਦੀ ਐਂਟਰੀ ਤੁਹਾਨੂੰ ਦਿਖਾਈ ਗਈ। ਅੰਦਰ ਜਿਹੜੇ ਬੁੱਧ ਧਰਮ ਦੀ ਧਰਮ ਨੂੰ ਮੰਨਦੇ ਆ ਲੋਕ, ਉਹ ਇਸ ਤਰੀਕੇ ਨਾਲ ਪੂਜਾ ਕਰਦੇ, ਇਸ ਤਰੀਕੇ ਨਾਲ ਜਿਹੜਾ ਇੱਥੇ ਦਾ ਚੜਾਵਾ ਚੜਾਉਂਦੇ ਹੈਗੇ। ਤਾਂ ਇਹ ਆਪਾਂ ਕੁਝ ਚੀਜ਼ਾਂ ਤੁਹਾਨੂੰ ਦਿਖਾਈਆਂ ਹੈਗੀਆਂ। ਹੁਣ ਅੱਗੇ ਆਪਾਂ ਜਾਵਾਂਗੇ, ਅੱਗੇ ਦੇਖਦੇ ਹਾਂ ਕੀ ਕੁਝ ਵੇਖਣ ਨੂੰ ਸਾਨੂੰ ਮਿਲਦਾ ਵਾ। ਤਾਂ ਸ਼ੂਜ਼ ਸਾਡੇ ਇੱਥੇ ਹੈ ਨਹੀਂ ਮੈਨੂੰ ਲੱਗਣ ਡਿਆ ਜਿੱਥੇ ਆਪਾਂ ਉਤਾਰ ਕੇ ਗਏ। ਸੋਰੀ, ਲਾਈਨ ਵਿੱਚ ਲਾਤੇ ਹੈਗੇ ਇੱਧਰ। ਤਾਂ ਇਹ ਡੇ ਹੈਗੇ ਲਾਈਨ ਵਿੱਚ ਲਾਉਣ ਇੱਧਰ ਸ਼ੂਜ਼। ਤਾਂ ਇਹ ਹੈਗੇ ਆਪਣੇ ਸ਼ੂਜ਼, ਆਪਾਂ ਪਾਵਾਂਗੇ। ਥੱਲੇ ਵਾਲਾ ਰਾਸਤਾ, ਇੱਥੋਂ ਆਪਾਂ ਜਾਵਾਂਗੇ ਥੱਲੇ। ਤਾਂ ਥੱਲੇ ਵੀ ਕਾਫੀ ਕੁਛ ਦੇਖਣ ਨੂੰ ਮਿਲੇਗਾ ਤੁਹਾਨੂੰ। ਹਾਂ, ਇੱਥੇ ਇੱਕ ਗਰਾਊਂਡ ਵੀ ਬਣਾਈ ਗਈ ਹੈਗੀ। ਆਪਾਂ ਇਸ ਮੇਰੇ ਖਿਆਲ ਨਾਲ ਇਸ ਸਾਈਡ ਹੀ ਹੈਗੀ ਜਿੱਧਰ ਨੂੰ ਆਪਾਂ ਜਾਣ ਡੇ ਹਾਂ, ਇਸ ਸਾਈਡ ਹੀ ਆ ਬਣਾਈ ਗਈ ਗਰਾਊਂਡ ਵੀ। ਤਾਂ ਕਾਫੀ ਜਿਹੜੀ ਵਧੀਆ ਵਾ ਦੇਖਣ ਨੂੰ। ਹਾਂ, ਇਸ ਸਾਈਡ ਹੀ ਹੈਗੀ। ਹਾਂ, ਆਪਾਂ ਉਤਰ ਆਏ ਹੈਗੇ ਥੱਲੇ। ਤਾਂ ਇਹ ਮੰਦਿਰ ਦੀ ਜਿਹੜੀ ਸ਼ੁਰੂਆਤ ਸੀ, ਪਨਾਹ Phnom Penh ਦੇ ਇੱਕ ਲੇਡੀ ਸੀਗੀ, ਵਿਧਵਾ ਔਰਤ ਸੀਗੀ, ਜਿਹਨੇ ਇਹਦੀ ਸ਼ੁਰੂਆਤ ਕੀਤੀ। ਉਹਨੂੰ ਪਾਣੀ ਦੇ ਵਿੱਚੋਂ ਬੁੱਧ ਦੀ ਜਿਹੜੀ ਮੂਰਤ ਲੱਭੀ ਸੀਗੀ, ਤਾਂ ਸੋਰੀ ਸਤਾਈ ਮੀਟਰ ਉੱਚੀ ਪਹਾੜੀ ਬਣਾ ਕੇ ਤਾਂ ਫੇਰ ਬੁੱਧ ਦੀ ਮੂਰਤ ਉੱਥੇ ਰੱਖੀ, ਜਿੱਥੋਂ ਇਹ ਮੰਦਿਰ ਦੀ ਸ਼ੁਰੂਆਤ ਹੋਈ। ਤਾਂ ਦੇਖ ਸਕਦੇ ਹੋ ਕੁਝ ਇਸ ਤਰ੍ਹਾਂ ਦੀ ਲੁੱਕ ਆ ਗਈ ਅੰਦਰੋਂ ਦੀ। ਤਾਂ ਇੱਧਰ ਵੀ ਆਪਾਂ ਤੁਹਾਨੂੰ ਘੁਮਾ ਦਈਏ। ਹਾਂ, ਇਸ ਤਰ੍ਹਾਂ ਦਾ ਕੁਝ ਵਿਊ ਹੈਗਾ ਦੇਖਣ ਨੂੰ ਮਿਲਦਾ ਤੁਹਾਨੂੰ। ਇੱਥੇ ਸੈਲਫੀ ਵੀ ਲੈਣ ਦੇ ਵਿੱਚ ਕਾਫੀ ਵਧੀਆ ਜਿਹੜੀ ਪਲੇਸ ਆ ਇਹ ਬਣੀ ਹੋਈ ਆ। ਤਾਂ ਦੇਖ ਸਕਦੇ ਹੋ ਤੁਸੀਂ। ਤਾਂ ਇਹ ਇੱਕ ਟਾਈਮ ਪੀਸ ਹੈਗਾ, ਟਾਈਮ ਪੀਸ ਦੀ ਤਰ੍ਹਾਂ ਬਣਾਇਆ ਗਿਆ ਇਹਨੂੰ, ਦੇਖੋ ਇਹ ਵਾਲੇ ਨੂੰ। ਤਾਂ ਇਹ ਵਿੱਚ ਟਾਈਮ ਪੀਸ ਵਾਲੀਆਂ ਸੂਈਆਂ ਜਿਹੜੀਆਂ ਆਪਾਂ ਬੋਲਦੇ ਆ, ਸੂਈਆਂ ਟਾਈਮ ਪੀਸ ਵਾਲੀਆਂ ਉਹ ਲੱਗੀਆਂ ਵਾ। ਤਾਂ ਇੱਧਰ ਆ ਕੇਲਿਆਂ ਦਾ ਪੇੜ ਆ ਛੋਟਾ ਜਿਹਾ। ਇੱਧਰੋਂ ਐਂਟਰੀ ਗੇਟ ਇੱਧਰੋਂ ਸੀਗੀ, ਤਾਂ ਆਪਾਂ ਪਰਲੀ ਸਾਈਡੋਂ ਐਂਟਰੀ ਕੀਤੀ ਜਿੱਥੋਂ ਕਾਊਂਟਰ ਗੇਟ ਸੀਗਾ, ਉੱਧਰੋਂ ਆਪਾਂ ਐਂਟਰੀ ਕੀਤੀ। ਵੈਸੇ ਮੈਨੂੰ ਲੱਗਦਾ ਕਿ ਐਂਟਰੀ ਗੇਟ ਆ ਜਿਹੜਾ ਇੱਧਰੋਂ ਸੀਗਾ। ਤਾਂ ਕਾਫੀ ਵਧੀਆ ਵਾ ਪਲੇਸ। ਤਾਂ ਆਹ ਦੇਖਦੇ ਆ ਕਿਸ ਚੀਜ਼ ਦਾ ਸਟੈਚੂ ਬਣਿਆ ਹੋਇਆ ਵਾ, ਤਾਂ ਕਿਸ ਚੀਜ਼ ਦਾ ਹੋਏਗਾ ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਲੱਗਾ। ਜੇਕਰ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਤੇ ਕਮੈਂਟ ਦੇ ਵਿੱਚ ਜ਼ਰੂਰ ਸਾਨੂੰ ਦੱਸਿਓ ਕਿ ਇਹ ਕਾਹਦਾ ਵਾ ਬਣਾਇਆ ਇਹਨਾਂ ਨੇ, ਕਿਸ ਚੀਜ਼ ਦਾ ਟੈਕਸਚਰ ਆ ਜਿਹੜਾ ਉਹ ਤਿਆਰ ਕੀਤਾ ਗਿਆ। ਤਾਂ ਇਹ ਕੁਝ ਐਂਟਰੀ ਗੇਟ ਸੀਗੀ, ਇਹ ਕੁਝ ਐਂਟਰੀ ਗੇਟ ਸੀਗਾ ਇੱਧਰ। ਆਹ ਐਂਟਰੀ ਗੇਟ ਆ, ਕੋਈ ਇੰਗਲਿਸ਼ ਵਿੱਚ ਨਹੀਂ ਲਿਖਿਆ, ਸਾਰਾ ਜੋ ਵੀ ਆ ਆਪਣਾ ਇਹਨਾਂ ਦੀ ਇੱਧਰ ਦੀ ਲੈਂਗੁਏਜ ਵਿੱਚ ਹੀ ਲਿਖਿਆ ਵਾਗਾ। ਤਾਂ ਕੁਝ ਆਪਣੇ ਸਮਝ ਚੋਂ ਬਾਹਰ ਹੈਗਾ। ਬਸ ਇੰਨਾ ਪਤਾ ਵਾ ਕਿ ਗਿਆਰਾਂ ਪੰਦਰਾਂ ਦੋ ਹਜ਼ਾਰ ਗਿਆਰਾਂ ਪੰਦਰਾਂ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ, ਇੰਨਾ ਸਿਰਫ ਸਮਝ ਆਉਣ ਡਿਆ, ਬਾਕੀ ਆਪਣੀ ਸਮਝ ਚੋਂ ਬਾਹਰ ਆ ਸਭ ਕੁਝ। ਤਾਂ ਤਾਂ ਇਹ ਜਿਹੜਾ ਸਾਹਮਣੇ ਸਾਹਮਣੇ ਵਾਟਿਕਾ ਲਿਖਿਆ ਹੋਇਆ ਵਗਾ ਗੇਟ ਆ ਜਿਹੜਾ, ਇਹ ਇੱਕ ਬੀਅਰ ਦੀ ਕੰਪਨੀ ਵੀ ਆ ਮੇਰੇ ਖਿਆਲ ਨਾਲ, ਇਹ ਕੰਪਨੀ ਦਾ ਵਾ ਕਿ ਕੰਪਨੀ ਨੇ ਬਣਾਇਆ ਗਿਆ ਇਹ ਗੇਟ। ਤਾਂ ਆਪਣੇ ਉਹਨਾਂ ਨੇ ਲੋਗੋ ਉੱਤੇ ਲਾਏ ਆ, ਉਹ ਦੇਖੋ ਹੋਰ ਵੀ ਜਿਹੜੇ ਉਹਨਾਂ ਦੇ ਪ੍ਰੋਡਕਟ ਆ ਉਹ ਵੀ ਲੱਗੇ ਹੋਏ ਹੈਗੇ। ਤਾਂ ਇਹ ਜਿਹੜਾ ਸਾਹਮਣੇ ਗੇਟ ਦੀ ਮੈਂ ਗੱਲ ਕਰਨ ਡਿਆ, ਕਾਫੀ ਵੱਡੀ ਇਹ ਜਿਹੜੀ ਹੈਗੀ ਇੱਥੇ ਦੀ ਕੰਪਨੀ ਆ ਗਈ, ਇਹ ਬੀਅਰ ਵੀ ਤਿਆਰ ਕਰਦੀ ਆ। ਆਪਾਂ ਜਿਸ ਦਿਨ ਪਹਿਲੇ ਫਸਟ ਡੇ ਆਪਾਂ ਇੱਥੇ ਆਏ ਸੀ ਤਾਂ ਇਹਨਾਂ ਨੇ ਦਾ ਕੋਈ ਆਪਣਾ ਕੋਈ ਫੰਕਸ਼ਨ ਸੀਗਾ ਇਸ ਕੰਪਨੀ ਦਾ, ਉਸ ਦਿਨ ਇਹ ਬੀਅਰ ਕਾਫੀ ਇੱਕ ਲੈਸ ਰੇਟ ਤੇ ਦਿੰਦੇ ਪਏ ਸੀ। ਤੇ ਆ ਵੀ ਇੱਕ ਵਧੀਆ ਟੈਕਸਚਰ ਤਿਆਰ ਕੀਤਾ ਗਿਆ, ਵੇਖੋ ਕਾਫੀ ਵਧੀਆ ਵਗਾ ਸੁੰਦਰ ਦੇ ਵਿੱਚ ਆ। ਇਹਦੇ ਅੰਦਰੋਂ ਵੀ ਆਪਾਂ ਤੁਹਾਨੂੰ ਦਿਖਾ ਕੇ ਜਾਂਦੇ ਆਂਗੇ ਕਿੱਦਾਂ ਦਾ ਲੱਗਦਾ ਅੰਦਰੋਂ। ਤਾਂ ਅੰਦਰ ਕੁਝ ਜ਼ਿਆਦਾ ਖਾਸ ਨਹੀਂ ਆ, ਦੇਖ ਸਕਦੇ ਹੋ ਉੱਪਰ ਛੱਤਾਂ ਜਿਹੜੀਆਂ ਸਿੰਪਲ ਆ ਗਈਆਂ, ਚਾਰੇ ਪਾਸੇ ਸਿੰਪਲ ਆ। ਤੇ ਚੱਲਦੇ ਆਪਾਂ ਅੱਗੇ ਤੁਹਾਨੂੰ ਲੈ ਕੇ। ਇੱਥੋਂ ਥੱਲੇ ਉਤਰਨ ਵਾਸਤੇ ਵੀ ਕੋਈ ਰਾਸਤਾ ਨਹੀਂ ਆ, ਤੇ ਇਵੇਂ ਮਾਰ ਦਿੰਨੇ ਆ ਸਾਲ। ਲਓ ਜੀ, ਤਾਂ ਇੱਧਰ ਕਾਫੀ ਜਿਹੜੇ ਦੇਖ ਸਕਦੇ ਹੋ ਪਾਰਕਿੰਗ ਟਾਈਪ ਦੇ ਜਿਹੜੇ ਬਣਾਏ ਹੋਏ ਹੈਗੇ, ਦੇਖ ਸਕਦੇ ਹੋ ਕਾਫੀ ਵਧੀਆ ਕਟਿੰਗ ਕਰਕੇ, ਤਾਂ ਕਾਫੀ ਵਧੀਆ ਲੱਗਦੀ ਆ ਪਲੇਸਮੈਂਟ। ਜਦੋਂ ਵੀ ਕਿਤੇ ਹੋ ਤਾਂ ਜ਼ਰੂਰ ਇੱਥੋਂ ਘੁੰਮ ਕੇ ਜਾਓ। ਇਹ ਮੰਦਿਰ ਦੇ ਚਾਰੇ ਪਾਸੇ ਰੌਂਡ ਜਗ੍ਹਾ ਵਾ ਗਈ, ਆਪਾਂ ਰੌਂਡ ਵੀ ਕਰ ਸਕਦੇ ਆਂਗੇ। ਤਾਂ ਇੱਧਰਲੀ ਸਾਈਡ ਜਿਹੜਾ ਉੱਪਰ ਉਹ ਮੰਦਿਰ ਹੈਗਾ, ਇੱਧਰਲੀ ਸਾਈਡ ਆਪਾਂ ਰੌਂਡ ਕਰਦੇ ਹਾਂ ਮੰਦਿਰ ਦਾ।
Hi.
You make a video?
ਤਾਂ ਵੀਡੀਓ। ਤਾਂ ਇਹ ਇੱਧਰ ਨੂੰ ਐਂਟਰੀ ਆ ਗਈ ਉੱਪਰ ਜਾਣ ਵਾਲੀ। ਤਾਂ ਉੱਪਰ ਹੈਗਾ ਜਿਹੜਾ ਮੰਦਿਰ ਹੈਗਾ, ਇਹ ਆਪਾਂ ਰੌਂਡ ਕਰਦੇ ਪਏ ਆਂਗੇ ਇੱਧਰੋਂ। ਹਾਂ, ਰੌਂਡ ਕਰਨ ਦੇ ਆਂਗੇ ਆਪਾਂ। ਮੇਰੇ ਖਿਆਲ ਨਾਲ ਇੱਧਰ ਤਾਂ ਬਾਅਦ ਚੋਂ ਜਿਹੜੇ ਆਗੇ ਉਹ ਲੋਕਾਂ ਦੇ ਘਰ ਵਾਗੇ ਮੇਰੇ ਖਿਆਲ ਨਾਲ ਸਟਾਰਟ ਹੋ ਜਾਂਦੇ। ਤਾਂ ਇੱਧਰਲੀ ਸਾਈਡ ਆ, ਇਹ ਜਿਹੜੀ ਸਾਈਡ ਆ ਇਹ ਉੱਪਰ ਜਾਣ ਵਾਲੀ ਸਾਈਡ ਆ, ਜਿਹੜੀ ਆਪਾਂ ਜਿੱਥੋਂ ਮੰਦਿਰ ਨੂੰ ਜਾ ਸਕਦੇ ਆਂਗੇ। ਤਾਂ ਚੱਲਦੇ ਹਾਂ ਇੱਧਰ ਅੱਗੇ, ਅੱਗੇ ਦੇਖ ਆਈਏ ਕਿ ਘਰ ਸਟਾਰਟ ਹੁੰਦੇ ਆ ਕਿ ਚਾਹੇ ਮੰਦਿਰ ਨੂੰ ਜਾਣ ਵਾਸਤੇ ਵੀ ਜਗ੍ਹਾ ਹੈਗੀ ਆ। ਤਾਂ ਬਾਬੇ ਮੁਰਗੀਆਂ ਮੁਰਗੀਆਂ ਦੇਖਣ ਨੂੰ ਮਿਲੀਆਂ ਸਾਨੂੰ, ਦੇਖੋ ਜੰਗਲੀ, ਓ ਸੌਰੀ ਦੇਸੀ ਮੁਰਗੀਆਂ, ਜੰਗਲੀ ਨਹੀਂ ਆਪਾਂ ਇਹਨਾਂ ਨੂੰ ਕਹਿ ਸਕਦੇ, ਇਹ ਦੇਸੀ ਮੁਰਗੀਆਂ ਇੱਥੇ। ਤਾਂ ਇੱਥੋਂ ਵੀ ਰਾਸਤਾ ਹੈਗਾ, ਇਹ ਤਾਂ ਬਾਹਰ ਦੀ ਐਂਟਰੀ ਆ, ਮਤਲਬ ਘਰਾਂ ਨੂੰ ਨਹੀਂ ਜਾਂਦਾ, ਇੱਧਰ ਨੂੰ ਬਾਹਰ ਦੀ ਐਂਟਰੀ ਆ ਇੱਧਰੋਂ। ਤਾਂ ਇੱਧਰ ਤਾਂ ਨੂੰ ਆ ਜਿਹੜੀ ਇਹ ਮੰਦਿਰ ਦੀ ਆ ਐਂਟਰੀ। ਤਾਂ ਚੱਲਦੇ ਆਂਗੇ ਆਪਾਂ। ਮੇਰੇ ਖਿਆਲ ਨਾਲ ਆਹ ਰੈਸਟੋਰੈਂਟ ਹੈਗਾ ਬਣਿਆ ਇਹਦੇ ਅੰਦਰ ਹੀ ਕੋਈ, ਮਤਲਬ ਛੋਟਾ ਰੈਸਟੋਰੈਂਟ ਆ। ਚੱਲਦੇ ਆਂ, ਦਿਖਾਉਂਦੇ ਆਂਗੇ ਤੁਹਾਨੂੰ ਰੈਸਟੋਰੈਂਟ ਵੀ। ਤਾਂ ਇੱਧਰ ਆਏ ਜਿਹੜੇ ਟੋਇਲਟ ਆ, ਟੋਇਲਟ ਟੈਪ ਬਾਥਰੂਮ ਆਗੇ, ਬਾਥਰੂਮ ਆ, ਟੋਇਲਟ ਆ, ਦੋਨੋਂ ਚੀਜ਼ਾਂ। ਤਾਂ ਇਹ ਵੀ ਉੱਪਰ ਦੀ ਆ ਗਈ ਐਂਟਰੀ। ਇੱਧਰ ਮੇਰੇ ਖਿਆਲ ਨਾਲ ਮੈਨੂੰ ਲੱਗਾ ਸੀ ਕਿ ਰੈਸਟੋਰੈਂਟ ਆਗਾ ਕੋਈ। ਤਾਂ ਚੱਲਦੇ ਆਂਗੇ ਇੱਧਰ ਵੇਖਦੇ ਆਂ। ਇਹਦੀ ਸਾਈਡ ਫੂਡ ਫੂਡ ਇਹਦੀ ਸਾਈਡ ਆਂਦੇ ਹਾਂ ਫੂਡ ਆ। ਆਹ ਦੇਖੋ ਇੱਧਰ ਬਾਥਰੂਮ ਵੀ ਤੁਹਾਨੂੰ ਮਿਲ ਜਾਣਗੇ। ਤਾਂ ਕਾਫੀ ਸਾਫ ਸੁਥਰੇ ਹੈਗੇ ਬਾਥਰੂਮ ਵੀ। ਤਾਂ ਇੱਧਰਲੀ ਸਾਈਡ ਆ, ਨਹੀਂ ਮੇਰੇ ਖਿਆਲ ਨਾਲ ਇਹ ਵੀ ਮੰਦਿਰ ਦੀ ਆ ਐਂਟਰੀ, ਕੋਈ ਰੈਸਟੋਰੈਂਟ ਨਹੀਂ ਹੈਗਾ, ਇਹ ਵੀ ਮੰਦਿਰ ਹੀ ਆ। ਤਾਂ ਇੱਧਰਲੀ ਸਾਈਡ ਦੇਖਦੇ ਹੋ, ਦੇਖਦੇ ਪਏ ਹੋ, ਆਹ ਵੇਖੋ ਸ਼ੇਰ ਦੇ ਮੂੰਹ ਦੇ ਵਿੱਚ ਮਾਸ ਰੱਖਿਆ ਵਾ। ਹਾਂ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਹਾਂ ਦੇਖੋ ਸ਼ੇਰ ਦੇ ਮੂੰਹ 'ਚ ਮਾਸ ਰੱਖਿਆ, ਦੇਖਿਆ ਜੇ? ਤਾਂ ਚਲੋ ਇਹਨੂੰ ਵੀ ਕਰੋ ਬੈਕ। ਤਾਂ ਆਹ ਪਤਾ ਨਹੀਂ ਕੀ ਆਈਟਮ ਬਣਾਈ ਆ ਜਿਹਦੇ ਅੰਦਰ ਕੋਈ ਕਾਫੀ ਲੱਗਦਾ ਕਿ ਅੱਗ ਉੱਗ ਬਾਲਦੇ ਹੈਗੇ ਇਹਦੇ ਅੰਦਰ। ਤਾਂ ਕੁਝ ਦੇਖ, ਤਾਂ ਇਹ ਜਿਹੜੀ ਪਲੇਸਮੈਂਟ ਆ ਇਹਦੇ ਅੰਦਰ ਵੀ ਜਿਹੜੀ ਆ ਆ ਦੇਖ ਸਕਦੇ ਹੋ, ਇੱਥੇ ਵੀ ਇਹ ਪੂਜਾ ਕਰਦੇ ਨੇ ਆਪਣੀ। ਤਾਂ ਇਹ ਵੀ ਕੁਝ ਇਸ ਤਰ੍ਹਾਂ ਦੀ ਪਲੇਸਮੈਂਟ ਆ। ਬਾਕੀ ਆ ਪੈਸਿਆਂ ਵਾਲਾ ਗੱਲਾ, ਜਿਹਦੇ ਵਿੱਚ ਆਪਾਂ ਜਿਹਨੂੰ ਗੋਲਕ ਬੋਲਦੇ ਆਂਗੇ ਆਪਣੀ ਭਾਸ਼ਾ ਵਿੱਚ। ਆ ਕੈਂਡਲ ਆ ਗਈਆਂ, ਦੋ ਕੈਂਡਲਾਂ ਚੱਲਦੀਆਂ ਪਈਆਂ। ਆ ਕਾਫੀ ਵੱਡੀਆਂ ਕੈਂਡਲਾਂ ਵਾ ਜਿਹੜੀਆਂ ਲਾਈਆਂ ਗਈਆਂ ਇੱਥੇ। ਆ ਦੇਖੋ ਕਿੱਡੀ ਕਿੱਡੀ ਕੈਂਡਲਾਂ ਲੱਗੀ ਹੋਈ। ਇਹ ਕੈਂਡਲਾਂ ਸਿਰਫ ਅਜੇ ਤੱਕ ਦੋ ਦੋ ਹੀ ਜਗਦੀਆਂ ਪਈਆਂ, ਚੱਲਦੀਆਂ ਪਈਆਂ ਵਾ। ਤਾਂ ਬਾਕੀ ਕਾਫੀ ਵਧੀਆ ਅੰਦਰੋਂ ਤੇ ਅੰਦਰੋਂ ਦੇਖਣ ਨੂੰ ਕਾਫੀ ਵਧੀਆ ਲੱਗਦਾ ਵਾ ਕੁਝ। ਦੇਖੋ ਤਾਂ ਅੰਦਰ ਕਾਫੀ ਹੀ ਮੂਰਤਾਂ ਹੈਗੀਆਂ ਵਾ। ਮੈਨੂੰ ਸ਼ੂਜ਼ ਉਤਾਰ ਕੇ ਜਾਣਾ ਪਏਗਾ, ਆਪਾਂ ਤੁਹਾਨੂੰ ਬਾਹਰੋਂ ਹੀ ਦਿਖਾਉਣ ਡਿਆਂਗੇ। ਤਾਂ ਇੱਧਰ ਇਹਨਾਂ ਦੀ ਹੀ ਲੈਂਗੁਏਜ ਵਿੱਚ ਲਿਖਿਆ ਹੋਇਆ ਵਾ, ਆਪਾਂ ਇਸ ਚੀਜ਼ ਨੂੰ ਨਹੀਂ ਸਮਝ ਪਾਵਾਂਗੇ। ਤਾਂ ਇੱਧਰ ਕੁਝ ਇਸ ਤਰ੍ਹਾਂ ਦਾ ਵੀ ਚੜ੍ਹਾਵਾ ਹੀ ਚੜ੍ਹਾਉਂਦੇ ਆਗੇ, ਗੁਲਾਬ ਦੇ ਫੁੱਲ ਇੱਦਾਂ ਇਹ ਬਾਹਰ ਮੁੱਲ ਵਿਕਦੇ ਆਗੇ, ਮੁੱਲ ਲਿਆ ਕੇ ਇੱਥੇ ਚੜ੍ਹਾਉਂਦੇ ਆਗੇ। ਤਾਂ ਆਹ ਚੀਜ਼ ਦੀ ਨਹੀਂ ਸਾਨੂੰ ਕੁਝ ਵੀ ਸਮਝ ਲੱਗੀ। ਜੇਕਰ ਤੁਹਾਨੂੰ ਇਹਦੀ ਸਮਝ ਲੱਗੇ ਤਾਂ ਜ਼ਰੂਰ ਕਮੈਂਟ ਦੇ ਵਿੱਚ ਸਾਨੂੰ ਦੱਸਿਓ ਇਹ ਕਿਹੜੀ ਚੀਜ਼ ਆ। ਤਾਂ ਬਾਕੀ ਕੁਝ ਉੱਪਰ ਡੈਕੋਰੇਸ਼ਨ ਇਸ ਹਿਸਾਬ ਦੀ ਨਾਲ ਕੀਤੀ ਹੋਈ ਆ, ਜਿਹੜੀ ਕਾਫੀ ਦੇਖਣ ਨੂੰ ਵਧੀਆ ਲੱਗਦੀ ਆ। ਤਾਂ ਇੱਥੋਂ ਹੁਣ ਫੇਰ ਦੁਬਾਰਾ ਆਪਾਂ ਉੱਪਰ ਮੰਦਿਰ ਚਲੇ ਜਾਵਾਂਗੇ। ਜੇਕਰ ਇੱਥੋਂ ਆਪਾਂ ਸਟੈਪ ਫੇਰ ਅੰਦਰ ਤਾਂ ਨੂੰ ਜਾਂਦੇ ਆਂਗੇ, ਇਹ ਵਾਲੇ ਜਿਹੜੇ ਇੱਥੋਂ ਆਪਾਂ ਜਿੱਥੇ ਸ਼ੂਜ਼ ਉਤਾਰ ਕੇ ਅੰਦਰ ਗਏ ਸੀਗੇ, ਤੇ ਉਹ ਪਲੇਸਮੈਂਟ ਆ। ਫਿਰ ਤਾਂ ਆਪਾਂ ਇਹਦਾ ਸਾਰਾ ਹੀ ਰੌਂਡ ਜਿੰਨਾ ਵੀ ਆ ਤੁਹਾਨੂੰ ਕਰਕੇ ਦੱਸਤਾ, ਜਿੱਥੋਂ ਆਪਾਂ ਵੀਡੀਓ ਦੀ ਸ਼ੁਰੂਆਤ ਕੀਤੀ ਸੀ ਤਾਂ ਫਿਰ ਆਪਾਂ ਦੁਬਾਰਾ ਉੱਥੇ ਹੀ ਪਹੁੰਚ ਗਏ ਆ। ਇਹ ਦੇਖ ਸਕਦੇ ਹੋ, ਇਹਦੇ ਅੰਦਰ ਆ ਗਈ ਜਿਹੜੀ ਬੁੱਧ ਦੀ ਪੂਜਾ ਹੁੰਦੀ ਹੈਗੀ। ਤਾਂ ਅੱਜ ਦਾ ਬਲੌਗ ਜਿਹੜਾ ਆਪਾਂ ਤਾਂ ਇਹਦੇ ਅੰਦਰ ਜਿਹੜੀ ਬੁੱਧ ਦੀ ਪੂਜਾ ਹੁੰਦੀ ਆ, ਤੇ ਅੱਜ ਦਾ ਜਿਹੜਾ ਬਲੌਗ ਵਾਗਾ ਆਪਾਂ ਇੱਥੇ ਹੀ ਖਤਮ ਕਰਾਂਗੇ। ਇਹ ਸੀਗਾ ਕੁਝ Phnom Penh Phnom Penh ਸਿਟੀ ਹੀ ਜਿਹੜੀ Cambodia ਦੀ ਕੈਪੀਟਲ ਸਿਟੀ ਆ, ਇਹਦੇ ਅੰਦਰ ਬੁੱਧ ਦਾ ਪੁਰਾਣਾ ਮੰਦਿਰ ਬਣਾਇਆ ਗਿਆ ਸੀ। ਇਹਦੇ ਬਾਰੇ ਆਪਾਂ ਤੁਹਾਨੂੰ ਕੁਝ ਦੱਸਿਆ, ਕੁਝ ਗੱਲਾਂ ਦੱਸੀਆਂ ਵਾ ਜਿਹੜੀਆਂ ਇਹ ਮੰਦਿਰ ਕਦੋਂ ਤਿਆਰ ਕੀਤਾ ਗਿਆ, ਕਿੰਨੇ। ਤਾਂ ਮਿਲਾਂਗੇ ਕੋਈ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਟੇਕ ਕੇਅਰ ਗਾਇਸ।